ਜਦੋਂ ਬੰਦਾ ਖੇਡਦਾ ਹੈ, ਜਦੋਂ ਤਕੜਾ ਹੈ ਤੇ ਉਦੋਂ ਸਾਰੇ ਵੇਖਦੇ ਐ, ਤੇ ਜਦੋਂ ਕਹਿੰਦੇ ਹੁੰਦੇ ਆ ਵੀ ਬੰਦੇ ਦੇ ਸੱਟ ਲੱਗਦੀ ਆ ਨਾ, ਤੇ ਉਦੋਂ ਫਿਰ ਸਾਰੇ ਅੱਖੋਂ ਓਹਲੇ ਜੇ ਕਰ ਜਾਂਦੇ ਆ, ਅੱਖੋਂ ਪਰੋਖੇ ਕਰ ਜਾਂਦੇ ਆ। ਮੇਰੇ ਕੋਲ ਆ ਨੌਜਵਾਨ, ਕੋਟ ਮਹਿਤਾਬ ਪਿੰਡ ਹੈ, 17 ਸਾਲ ਦੀ ਏਜ ਹੈ। ਇਹ 75 ਕਿਲੋ, 70-75 ਕਿਲੋ ਦਾ ਖਿਡਾਰੀ ਹੈ। ਬੜੇ ਦੁਖੀ ਮਨ ਦੇ ਨਾਲ ਇਹਨੇ ਮੇਰੇ ਕੋਲੇ ਆਖਿਆ, ਕਹਿੰਦਾ ਭਾਜੀ 3 ਮਹੀਨੇ ਹੋ ਗਏ ਲਿਗਾਮੈਂਟ ਟੁੱਟੇ ਨੂੰ ਤੇ ਇਦਾਂ ਹੀ ਤੁਰਿਆ ਫਿਰਦਾ। ਨਾ ਤੇ ਕੋਈ ਘਰੇ ਕਮਾਉਣ ਵਾਲਾ ਹੈ, ਬਾਪੂ ਕਹਿੰਦਾ ਦਿਹਾੜੀ ਦੱਪਾ ਕਰਦਾ, ਮਾਤਾ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਧੰਦਾ ਕਰਦੀ ਹੈ। ਤੇ ਮੈਂ ਕਹਿੰਦਾ ਭਾਜੀ Kabaddi ਖੇਡਣੀ ਚਾਹੁੰਦਾ ਤੇ ਮੇਰਾ ਇਲਾਜ ਹੋ ਜੇ ਤੇ ਫੇਰ ਹੀ ਮੈਂ Kabaddi ਖੇਡ ਸਕਦਾ। ਤੁਹਾਨੂੰ ਪਤਾ ਵੀ ਅੱਜ ਇਲਾਜ ਬਹੁਤ ਮਹਿੰਗੇ ਹੈ, ਬਹੁਤ ਪੈਸਾ ਲੱਗਦਾ ਇਲਾਜਾਂ ਤੇ। ਤੇ Kabaddi ਵਾਲੇ ਮੈਂ ਅਕਸਰ ਆਖਦਾ ਹੁੰਦਾ ਵੀ ਬਹੁਤ ਕੋਈ ਤਕੜੇ ਘਰਾਂ ਚੋਂ ਨਹੀਂ, ਇੱਕ ਨਾਰਮਲ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਇਹਨਾਂ ਗਰਾਊਂਡਾਂ ਦੇ ਵਿੱਚ ਆਉਂਦੇ ਆ। ਆਪਾਂ ਸਾਰੇ ਭਰਾਵਾਂ ਨੇ ਇਸ ਵੀਰ ਦੀ ਮਦਦ ਕਰਨੀ ਹੈ। ਮੈਂ ਪੇਜਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਵੀਡੀਓ ਜਿਹੜੀ ਕੱਟ ਕੇ ਇਹਦੀ ਪਾ ਦਿਓ ਤੇ ਇਹਦਾ ਗੂਗਲ ਪੇ ਨੰਬਰ ਲਿਖ ਲਿਓ, 9781253172 ਇਹਦਾ ਗੂਗਲ ਪੇ ਨੰਬਰ ਆ। ਲੈ ਵੀ ਸ਼ੇਰੇ, ਤੇਰੇ ਲਈ 25,000 ਰੁਪਇਆ ਅਸੀਂ United Kabaddi Federation of Europe ਨੂੰ ਬੇਨਤੀ ਕਰਾਂਗੇ ਔਰ ਨੌਜਵਾਨ ਉਹ ਜਲਦੀ ਤੈਨੂੰ ਪਹੁੰਚਦਾ ਹੋ ਜਾਊਗਾ। ਤੇ ਬਾਕੀ ਸੱਜਣਾ ਕੋਲੇ ਨੰਬਰ ਪਹੁੰਚ ਗਿਆ, ਮੁੰਡੇ ਦੀ ਆਪਾਂ ਮਦਦ ਕਰੀਏ। ਲੱਖ ਸਵਾ ਲੱਖ ਰੁਪਏ ਦੀ ਲੋੜ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਦੇਖ ਸਕਦੇ ਆ। ਇੱਕ ਭਰਾ ਗੇੜਾ ਲਾਊਗਾ ਤੇ ਚਾਹੇ 5 ਦਿਓ ਚਾਹੇ 10 ਦਿਓ, ਮੈਨੂੰ ਪਤਾ ਪਹਿਲਾਂ ਵੀ ਗੇੜੇ ਲੱਗ ਚੁੱਕੇ ਆ, ਪਰ ਜਿੰਨਾ ਵੀ ਤੁਹਾਡੇ ਤੋਂ ਹੋ ਸਕੇ ਇਸ ਬੱਚੇ ਦੀ ਮਦਦ ਕਰਿਓ। NRI ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਇਹਦਾ ਮੈਂ ਗੂਗਲ ਪੇ ਨੰਬਰ ਬੋਲਣ ਲੱਗਿਆ, 97812 53172 ਇਹਦਾ ਗੂਗਲ ਪੇ ਨੰਬਰ ਆ ਔਰ ਸ਼ੇਰਾ ਇਹਦਾ ਨਾਂ ਹੈ, ਕੋਟ ਮਹਿਤਾਬ ਪਿੰਡ ਹੈ, 17-18 ਸਾਲ ਦੀ ਏਜ ਹੈ, 70-75 ਦਾ ਬੜਾ ਵਧੀਆ ਖਿਡਾਰੀ ਹੈ। ਤੇ ਆਪਾਂ ਆਓ ਹੰਬਲਾ ਮਾਰੀਏ ਮੁੰਡੇ ਨੂੰ ਮੇਰੇ ਵੀਰੋ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਲੈ ਕੇ ਆਈਏ ਦੁਬਾਰਾ ਫੇਰ ਇਹਦੀ ਸੱਟ ਠੀਕ ਕਰਕੇ। ਤੇ ਯੂਨਾਈਟਿਡ Kabaddi ਫੈਡਰੇਸ਼ਨ ਨੂੰ ਅਸੀਂ ਬੇਨਤੀ ਕਰਾਂਗੇ ਵੀ 25,000 ਰੁਪਇਆ ਨੌਜਵਾਨਾਂ ਤੇਰੇ ਲਈ ਪੁੱਜਦਾ ਹੋਊਗਾ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਵੀ, ਕਿਉਂਕਿ ਉਹਨਾਂ ਨੇ ਸਾਨੂੰ ਜ਼ਿੰਮੇਵਾਰੀ ਲਾਈ ਹੈ ਵੀ ਜਦੋਂ ਕੋਈ ਇਸ ਤਰ੍ਹਾਂ ਦਾ ਪਲੇਅਰ, ਨਵਾਂ ਉੱਠਦਾ ਪਲੇਅਰ, ਉਹਦੇ ਸੱਟ ਫੇਟ ਲੱਗਦੀ ਹੈ ਤੇ ਆਪਣਾ ਪਹਿਲ ਦੇ ਆਧਾਰ ਤੇ ਬੋਲਣਾ ਹੈ। ਲੈ ਵੀ ਨੌਜਵਾਨਾਂ, ਹੌਸਲਾ ਨਾ ਹਾਰੀਂ, ਤੇਰੇ ਨਾਲ ਆ ਜਿੰਨੇ ਜੋਗੇ ਐ, ਇੱਕ ਗੇੜਾ ਲਾ ਲਾ ਤੇ ਸਾਰੇ ਤੇਰਾ ਮਾਣ ਕਰਨਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਤਿਕਾਰ। ਸ਼ਕਰਪੁਰ ਦੀ ਟੀਮ ਵੱਲੋਂ ਰਾਣਾ ਬਲਾਚੌਰੀਆ ਆਇਆ, ਜਾ ਲੈ ਜਾ। ਸ਼ਕਰਪੁਰ ਦੀ ਆਜ਼ਾਦ Kabaddi ਕਲੱਬ ਵੱਲੋਂ ਫਰਿਆਦ ਮਲੂਕ ਤੇ ਸ਼ਾਜੀ ਹੋਣਾਂ ਵੱਲੋਂ ਰਾਣਾ ਬਲਾਚੌਰੀਆ ਕਹਿੰਦਾ ਵੀ 2100 ਰੁਪਇਆ ਹੁਣੇ ਹੀ ਦੇ ਦਿੰਨੇ ਆਪਾਂ ਇਸ ਨੌਜਵਾਨ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਕੈਲਰ ਵਾਲਾ ਰਵੀ ਕਹਿੰਦਾ ਵੀ 1100 ਮੇਰੇ ਵੱਲੋਂ ਕਰ ਦਿਓ ਮੇਰੇ ਵੀਰੋ।
ਕੁਲਵਿੰਦਰ ਸਿੰਘ ਚੰਡੀਗੜ੍ਹ ਵਾਲੇ 2000 ਰੁਪਏ ਮੇਰੇ।
ਪਲਵਿੰਦਰ ਸਿੰਘ ਜੀ ਚੰਡੀਗੜ੍ਹ ਵਾਲੇ ਕਹਿੰਦੇ ਵੀ 2000 ਰੁਪਇਆ। ਸੁੱਖਾ ਸਰਫ ਕੋਟੀਆ ਵੀ ਕਹਿੰਦਾ ਵੀ ਆਪਾਂ ਪੁੱਜਦਾ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਸਤਿਕਾਰ ਆ। ਜੀਤੇ ਬਾਬੇ ਵੱਲੋਂ ਕਰ ਦਈਏ 10,000। ਜੀਤਾ ਬਾਬਾ ਬੈਲਜੀਅਮ ਵਾਲਾ 10,000 ਰੁਪਇਆ ਮੇਰੇ ਵੀਰੋ ਉਹਨਾਂ ਵੱਲੋਂ। ਅਸੀਂ ਨੌਜਵਾਨਾਂ ਤੂੰ ਆਪਦਾ ਕੋਈ ਨੰਬਰ ਮੇਰੇ ਕੋਲੇ ਆ ਗਿਆ, ਮੈਂ ਫੋਟੋ ਖਿੱਚ ਲੈਣਾ ਤੇ ਤੇਰੇ ਤੱਕ ਪਹੁੰਚਦਾ ਹੋ ਜਾਊਗਾ। 35,000 25 ਫੈਡਰੇਸ਼ਨ ਦਾ, 10 ਜੀਤੇ ਬਾਬੇ ਦਾ। ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ, ਆ ਗੇੜਾ ਲਾਊਗਾ ਜੀ। ਤੇ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ ਕੇ ਮਾਣ ਕਰਿਓ ਬਹੁਤ।
ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ।